ਸੋ ਮਾਨਸਾ ਦੇ ਵਿੱਚ ਮੌਨਸੂਨ ਦੀ ਸ਼ੁਰੂਆਤ ਹੋਈ ਹੈ, ਜਿੱਥੇ ਕਿ ਪਹਿਲੀ ਬਾਰਿਸ਼ ਹੋਈ ਹੈ ਤੇ ਜਗ੍ਹਾ ਜਗ੍ਹਾ ਤੇ ਪਾਣੀ ਵੀ ਦੇਖਿਆ ਜਾ ਸਕਦਾ ਹੈ। ਸੋ ਮਾਨਸਾ ਵਿੱਚ ਅੱਜ ਹੋਈ ਬਰਸਾਤ ਕਾਰਨ ਸੜਕਾਂ ਤੇ ਪਾਣੀ ਹੀ ਪਾਣੀ ਖੜਾ ਹੈ, ਜਿਸ ਕਾਰਨ ਦੁਕਾਨਦਾਰ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹਨ, ਜਿਸ ਕਰਕੇ ਦੁਕਾਨਦਾਰਾਂ ਦਾ ਸਾਰਾ ਸਮਾਨ ਖਰਾਬ ਹੋ ਗਿਆ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਅਣਗਹਿਲੀ ਕਾਰਨ ਮਾਨਸਾ ਦਾ ਸੀਵਰੇਜ ਪਿਛਲੇ ਕਾਫੀ ਸਮੇਂ ਤੋਂ ਬੰਦ ਪਿਆ ਹੈ, ਜਿਸ ਕਾਰਨ ਮਾਨਸਾ ਦੇ ਵਿੱਚ ਸੀਵਰੇਜ ਦਾ ਪਾਣੀ ਲੋਕਾਂ ਦੇ ਲਈ ਘਾਤਕ ਸਿੱਧ ਹੋ ਹੋ ਰਿਹਾ ਹੈ, ਜਿਸ ਦੇ ਕਾਰਨ ਸੀਵਰੇਜ ਦੇ ਗੰਦੇ ਪਾਣੀ ਦੇ ਕਾਰਨ ਬਿਮਾਰੀਆਂ ਫੈਲ ਰਹੀਆਂ ਨੇ। ਮਾਨਸਾ ਸ਼ਹਿਰ ਦੇ ਵਿੱਚ ਅੱਜ ਮੌਨਸੂਨ ਦੀ ਪਹਿਲੀ ਬਰਸਾਤ ਕਾਰਨ ਬਰਸਾਤ ਦਾ ਪਾਣੀ ਖੜਾ ਹੋ ਗਿਆ ਤੇ ਇਸ ਪਾਣੀ ਦੇ ਕਰਕੇ ਡੇਂਗੂ ਵਰਗੀਆਂ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਹੋਇਆ ਹੈ। ਸੋ ਮਾਨਸਾ ਦੇ ਵਿੱਚ ਮੌਨਸੂਨ ਦੀ ਪਹਿਲੀ ਬਰਸਾਤ ਹੋਈ ਹੈ, ਜਿਸ ਦੇ ਕਰਕੇ ਸੜਕਾਂ ਤੇ ਪਾਣੀ ਭਰ ਗਿਆ ਤੇ ਲੋਕ ਨੇ ਜਿਹੜੇ ਕਿ ਪਾਣੀ ਨੂੰ ਲੈ ਕੇ ਕਾਫੀ ਚਿੰਤਿਤ ਵੀ ਨਜ਼ਰ ਆਏ ਨੇ। ਸੋ ਉਹਨਾਂ ਕਿਹਾ ਕਿ ਇਸ ਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਡਰ ਹੈ ਜਿਹੜਾ ਕਿ ਕਾਫੀ ਜ਼ਿਆਦਾ ਵੱਧ ਗਿਆ, ਪਰ ਮਾਨਸਾ ਦਾ ਸੀਵਰੇਜ ਪਿਛਲੇ ਕਾਫੀ ਸਮੇਂ ਤੋਂ ਬੰਦ ਪਿਆ ਹੋਇਆ, ਜਿਸ ਦੇ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਤੇ ਬਹੁਤ ਹਾਲਾਤ ਬੁਰੇ।
ਮਾਨਸਾ ਵਿੱਚ ਅੱਜ ਮੌਨਸੂਨ ਦੀ ਪਹਿਲੀ ਬਾਰਿਸ਼ ਸੀ, ਜਿਸ ਨੇ ਆਪਣੇ ਬਹੁਤ ਰੌਂਦਰ ਰੂਪ ਦਿਖਾਇਆ ਹੋਇਆ ਮਾਨਸਾ ਵਾਲਿਆਂ ਨੂੰ। ਵੈਸੇ ਤਾਂ ਮਾਨਸਾ ਵਿੱਚ ਸੀਵਰੇਜ ਦੇ ਪਾਣੀ ਨੇ ਬਹੁਤ ਗੰਦਾ ਰੂਪ ਧਾਰਿਆ ਹੋਇਆ, ਜਿਸ ਮਰਜ਼ੀ ਰੋਡ ਤੇ ਚੱਲ ਜਾਓ, ਇਕੱਲਾ ਸੀਵਰੇਜ ਦਾ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੈ ਔਰ ਉਸ ਤੋਂ ਲੋਕ ਪਰੇਸ਼ਾਨ ਬਹੁਤ ਹਨ। ਪਰ ਉਸ ਦੇ ਨਾਲ ਹੀ ਪ੍ਰਸ਼ਾਸਨ ਨੇ ਕੋਈ ਵਧੀਆ ਕੰਮ ਨਹੀਂ ਕੀਤਾ। ਸੀਵਰੇਜ ਆਪਣੇ ਇਸ ਬਾਰਿਸ਼ ਦੇ ਪਾਣੀ ਦਾ ਕੋਈ ਨਿਕਾਸੀ ਨਹੀਂ ਹੈਗੀ। ਜੇ ਆਪਾਂ ਦੇਖੀਏ ਬੱਸ ਸਟੈਂਡ ਤੇ ਮੇਰੇ ਖਿਆਲ ਲੱਕ ਤੋਂ ਉੱਤੇ ਉੱਤੇ ਪਾਣੀ ਹੈ ਔਰ ਮੈਂ ਸਿਨੇਮਾ ਰੋਡ ਤੇ ਖੜ੍ਹਾ, ਮੇਰੇ ਵੀ ਗੋਡਿਆਂ ਤੋਂ ਉੱਪਰ ਉੱਪਰ ਪਾਣੀ ਹੈ। ਦੁਕਾਨਾਂ ਵਿੱਚ ਪਾਣੀ ਵੜ ਰਿਹਾ ਹੈ। ਪ੍ਰਸ਼ਾਸਨ ਵੱਲ ਕੋਈ ਮਤਲਬ ਕੋਈ ਚੰਗਾ ਧਿਆਨ ਨਹੀਂ ਦੇ ਰਿਹਾ ਹੈ। ਦੁਕਾਨਦਾਰਾਂ ਦਾ ਘਰੋਂ ਨਿਕਲਣਾ ਬੰਦ ਹੋਇਆ ਪਿਆ ਹੈਗਾ ਇੰਨੀ ਬਾਰਿਸ਼ ਦੇ ਵਿੱਚ। ਇਸ ਕਰਕੇ ਮੇਰੇ ਖਿਆਲ ਕਾਫੀ ਵੱਡਾ ਨੁਕਸਾਨ ਹੋਣ ਦੀ ਆਸ ਹੈ ਮਾਨਸਾ ਵਿੱਚ ਅੱਜ ਦੀ ਤਰੀਕ ਵਿੱਚ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਚਾਹੀਦਾ ਵੀ ਇਹ ਜਿਹੜੇ ਸੀਵਰੇਜ ਬੰਦ ਹੋਏ ਪਏ ਨੇ, ਇਹੋ ਜਿਹੇ ਮੌਸਮਾਂ ਵਿੱਚ ਪਹਿਲਾਂ ਹੀ ਸੀਵਰੇਜ ਦਾ ਕੰਮ ਕਰਕੇ ਉਹਨਾਂ ਨੂੰ ਸਾਫ਼ ਕੀਤਾ ਜਾਵੇ, ਤਾਂ ਕਿ ਇਹ ਜਿਹੜਾ ਬਾਰਿਸ਼ ਹੈ ਮੌਨਸੂਨ ਦਾ, ਆਪਾਂ ਨੂੰ ਪਤਾ ਵੀ ਮੌਨਸੂਨ ਦਾ ਟਾਈਮ ਹੋਇਆ ਹੋਇਆ, ਇਹ ਪਾਣੀ ਨਾਲ ਦੀ ਨਾਲ ਇਹਦਾ ਨਿਕਾਸੀ ਹੋਵੇ, ਪਾਣੀ ਨਿਕਲੇ ਔਰ ਥੋੜ੍ਹਾ ਮੋਟਾ ਸੁੱਖ ਦਾ ਸਾਹ ਆਵੇ। ਪਰ ਸੀਵਰੇਜ ਦਾ ਪਾਣੀ ਨਹੀਂ ਨਿਕਲ ਰਿਹਾ, ਬਾਰਿਸ਼ ਦਾ ਪਾਣੀ ਇਹ ਕਿੱਥੋਂ ਕੱਢ ਲੈਣਗੇ? ਪ੍ਰਸ਼ਾਸਨ ਬਿਲਕੁਲ ਫੇਲ ਹੈ। ਇਸ ਕਰਕੇ ਸਾਡੀ ਦੁਕਾਨਦਾਰਾਂ ਦੀ ਕੁਛ ਸੁਣਵਾਈ ਹੋਣੀ ਚਾਹੀਦੀ ਹੈ।
ਸੋ ਮਾਨਸਾ ਦੀ ਨਵੀਂ ਕਚਹਿਰੀ ਰੋਡ ਨੂੰ ਜਿੱਥੇ ਕਿ ਵੀਆਈਪੀ ਰੋਡ ਕਿਹਾ ਜਾਂਦਾ ਹੈ, ਜਿੱਥੇ ਕਿ ਪਾਣੀ ਦੇਖਿਆ ਜਾ ਸਕਦਾ ਹੈ, ਗੰਦੇ ਪਾਣੀ ਕਰਕੇ ਲੋਕ ਕਾਫੀ ਪਰੇਸ਼ਾਨ ਨੇ। ਉਸ ਸੜਕ ਤੇ ਗੰਦੇ ਪਾਣੀ ਨੇ ਆਪਣਾ ਘਰ ਬਣਾ ਲਿਆ ਤੇ ਉੱਥੋਂ ਲੰਘਣ ਵਾਲੇ ਹਰ ਵਾਹਨ ਨੂੰ ਇਸ ਗੰਦੇ ਪਾਣੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਸੜਕ ਤੇ ਸ਼ਹਿਰ ਦਾ ਵੱਡਾ ਸਕੂਲ ਹੈ, ਜਿਸ ਕਾਰਨ ਸਕੂਲ ਜਾਣ ਸਮੇਂ ਬੱਚਿਆਂ ਨੂੰ ਇਸ ਪਾਣੀ ਦੇ ਵਿੱਚੋਂ ਲੰਘਣਾ ਪੈਂਦਾ ਹੈ। ਸੋ ਇਸ ਗੰਦੇ ਪਾਣੀ ਕਾਰਨ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ, ਕਿਉਂਕਿ ਇਹ ਪਾਣੀ ਇੰਨਾ ਗੰਦਾ ਹੋ ਗਿਆ ਹੈ ਕਿ ਇਸ ਕਾਰਨ ਬਿਮਾਰੀਆਂ ਫੈਲਣੀਆਂ ਵੀ ਸ਼ੁਰੂ ਹੋ ਗਈਆਂ ਨੇ। ਸੋ ਨਰਕ ਵਰਗੀ ਜ਼ਿੰਦਗੀ ਜਿਊਣ ਨੂੰ ਮਜਬੂਰ ਨੇ ਮਾਨਸਾ ਦੇ ਲੋਕ। ਵੀਆਈਪੀ ਰੋਡ ਤੇ ਗੰਦੇ ਪਾਣੀ ਦੀ ਸਮੱਸਿਆ ਤੋਂ ਲੋਕ ਪਰੇਸ਼ਾਨ ਨੇ। ਗੰਦੇ ਪਾਣੀ ਤੋਂ ਰੋਜ਼ ਲੋਕ ਪਰੇਸ਼ਾਨ ਹੁੰਦੇ ਨੇ। ਸਕੂਲ ਜਾਣ ਸਮੇਂ ਬੱਚਿਆਂ ਨੂੰ ਵੀ ਇਸੇ ਪਾਣੀ ਦੇ ਵਿੱਚੋਂ ਲੰਘਣਾ ਪੈਂਦਾ, ਜਿਸ ਕਰਕੇ ਬਿਮਾਰੀਆਂ ਦਾ ਖਤਰਾ ਕਾਫੀ ਜ਼ਿਆਦਾ ਵੱਧ ਜਾਂਦਾ ਹੈ।
ਸੜਕ ਬਾਰੇ ਕੀ ਕਹੀਏ ਜੀ, ਹੁਣ ਜਦੋਂ ਇਹਨਾਂ ਨੂੰ ਨਹੀਂ ਦਿਸਦਾ ਜੀ, ਤਾਂ ਅਸੀਂ ਹੁਣ ਇਹਦੇ ਬਾਰੇ ਕੀ ਕਹਿ ਸਕਦੇ ਹਾਂ ਜੀ? ਤੁਹਾਡੇ ਸਾਹਮਣੇ ਹੀ ਹੈ ਆ, ਕੈਮਰਾਮੈਨ ਕੈਮਰਾ ਮਾਰ ਕੇ ਦੇਖੋ ਜੀ, ਉਹ ਦੇਖੋ ਕਿੰਨਾ ਕਿੰਨੀ ਕਿੰਨੀ ਗਿਲਬ ਜੰਮੀ ਪਈ ਹੈ, ਮੱਛਰ ਮੱਖੀ, ਬੁਰਾ ਹਾਲ ਹੈ ਜੀ। ਤੇ ਕੋਈ ਧਿਆਨ ਨਹੀਂ ਦੇ ਰਿਹਾ। ਹਰ ਕੋਈ ਇੱਥੋਂ ਰਿੰਗ ਰਿੰਗ ਕੇ ਤੁਰਦਾ, ਮਸਾਂ ਕੋਈ ਡਿੱਗ ਜਾਂਦਾ, ਕੋਈ ਕਿਵੇਂ ਕਰਦਾ, ਲੇਡੀਜ਼ ਤੋਂ ਸਕੂਟਰੀ ਨਹੀਂ ਲੰਘਦੀ ਇੱਥੋਂ ਦੀ। ਤੇ ਬਹੁਤ ਹੀ ਔਖਾ ਹੋਇਆ ਪਿਆ ਕੰਮ ਜੀ, ਬੁਰਾ ਹਾਲ ਹੈ ਜੀ। ਬੱਚਿਆਂ ਦਾ ਸਕੂਲ ਹੈ ਇੱਧਰ, ਦੋ ਸਕੂਲ ਨੇ ਘੱਟੋ ਘੱਟ, ਰੋਜ਼ ਬੱਚੇ ਲੰਘਦੇ ਇੰਨੇ ਇੰਨੇ। ਪਰਸੋਂ ਜਿੱਥੋਂ ਆਟੋ ਵੀ ਡਿੱਗ ਪਿਆ ਬੱਚਿਆਂ ਵਾਲਾ ਜੀ, ਤੇ ਲੇਡੀਜ਼ ਦੇ ਵੀ ਇੱਕ ਦੇ ਸੱਟ ਵੱਜੀ ਹੈਗੀ, ਪਰ ਕੋਈ ਧਿਆਨ ਨਹੀਂ ਦਿੰਦਾ, ਕੋਈ ਗੱਲ ਨਹੀਂ ਸੁਣਦਾ ਹੈ ਜੀ। ਅਸੀਂ ਦਰਖਾਸਤਾਂ ਦੇ ਦੇ ਕੇ ਵੀ ਦੇਖ ਲਿਆ, ਫੋਨ ਕਰ ਕਰਕੇ ਵੀ ਦੇਖ ਲਿਆ, ਕੋਈ ਗੱਲ ਨਹੀਂ ਬਣੀ ਹੈ ਜੀ, ਕੁਛ ਨਹੀਂ ਬਣਿਆ ਹੈ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹੀ ਮੰਗ ਹੈ ਜੀ ਵੀ ਜਾਂ ਤਾਂ ਇਹਨੂੰ ਜਲਦੀ ਜਲਦੀ ਬਣਾ ਦਿਓ ਜਾਂ ਸਮਾਰ ਕੇ ਤੋੜ ਦਿਓ ਵੀ ਦੁਬਾਰੇ ਹੋਰ ਕੋਈ ਲੰਘੇ ਨਾ ਇੱਥੋਂ ਦੀ। ਇਹੀ ਮੰਗ ਹੈ ਜੀ ਬਸ।
ਇਹ ਕਚਹਿਰੀ ਰੋਡ, ਵੀਆਈਪੀ ਰੋਡ ਤੇ ਵੀਆਈਪੀ ਰੋਡ ਦਾ ਤੁਸੀਂ ਹਾਲ ਦੇਖ ਹੀ ਸਕਦੇ ਹੋ ਜੀ ਤੁਹਾਡੇ ਫੋਟੋਜ਼ ਦੇ ਵਿੱਚ। ਇੱਥੋਂ ਇੱਕ ਅੱਧੇ ਕਿਲੋਮੀਟਰ ਤੇ ਇੱਕ ਬਹੁਤ ਸ਼ਹਿਰ ਦਾ ਨਾਮੀ ਸਕੂਲ ਹੈ ਜੀ, ਸੈਂਟ ਜ਼ੇਵੀਅਰ ਸਕੂਲ। ਉਹ ਉਹਨਾਂ ਬੱਚਿਆਂ ਦੀਆਂ ਵੈਨਾਂ ਇੱਥੋਂ ਟੱਪਦੀਆਂ ਨੇ ਜੀ। ਤੇ ਤਿੰਨ ਦਿਨ ਪਹਿਲਾਂ ਇੱਥੋਂ ਇੱਕ ਆਟੋ ਬੱਚਿਆਂ ਦਾ ਭਰਿਆ ਹੋਇਆ ਡਿੱਗਿਆ ਗਾ ਤੇ ਬੱਚੇ ਬਚੇ ਨੇ। ਇੱਕ ਛੋਟੀ ਮਾਨਸਾ ਤੋਂ ਲੇਡੀ ਡਿੱਗੀ ਆ ਵਿਚਾਰੇ, ਉਹਦਾ ਚੂਲਾ ਹੱਲ ਗਿਆ ਜੀ, ਸਾਨੂੰ ਨਾ ਨਹੀਂ ਪਤਾ ਕੀ ਹੈ ਉਹਦਾ। ਹੁਣ ਪ੍ਰਸ਼ਾਸਨ ਚਾਹੁੰਦਾ ਵੀ ਜਾਂ ਤਾਂ ਇੱਥੇ ਕੋਈ ਬਜ਼ੁਰਗ ਮਰੇ, ਕੋਈ ਡਿੱਗ ਕੇ ਕੋਈ ਚੂਲਾ ਚਲਾਵੇ, ਜਾਂ ਕੋਈ ਬੱਚਾ, ਕੋਈ ਸਕੂਲ ਦਾ ਬੱਚਾ ਹਾਦਸਾਗ੍ਰਸਤ ਹੋਵੇ, ਇਹ ਚਾਹੁੰਦਾ ਹੀ ਪ੍ਰਸ਼ਾਸਨ। ਤੇ ਬੁਰਾ ਹਾਲ ਹੈ, ਬਿਮਾਰੀਆਂ ਦਾ ਘਰ ਹੈ। ਤੇ ਨਾ ਜਿਹੜਾ ਹੈਲਥ ਡਿਪਾਰਟਮੈਂਟ ਹੈ, ਅਸੀਂ ਹੈਲਥ ਡਿਪਾਰਟਮੈਂਟ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਕੋਈ ਨਵਾਂ ਕਰੋਨਾ ਵਰਗਾ ਵਾਇਰਸ ਲੈ ਕੇ ਆਉਣਾ ਚਾਹੁੰਦੇ ਹੋ, ਜਿਹੜਾ ਇੰਨੇ ਗੰਦ ਦੇ ਵਿੱਚ ਕੋਈ ਨਵੀਂ ਨਵੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਨੇਗੀਆਂ? ਕੋਈ ਕੋਈ ਸਹੂਲਤ ਨਹੀਂ ਤੁਹਾਡੀ ਸਰਕਾਰ ਦੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਜੀ ਵੀ ਸਾਡਾ ਜੋ ਇੱਕ ਸਿਟੀਜ਼ਨ ਹੋਣ ਦੇ ਨਾਂ ਤੇ ਜੋ ਸਾਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਉਹ ਸਾਡੀਆਂ ਬਹਾਲ ਕਰੀਆਂ ਜਾਣ। ਅਸੀਂ ਟੈਕਸ ਪੇ ਕਰਦੇ ਹਾਂ, ਸਾਡੀਆਂ ਸੜਕਾਂ ਤਾਂ ਘੱਟੋ ਘੱਟ ਸਾਨੂੰ ਜੋ ਹੋਰ ਤਾਂ ਕੁਛ ਨਹੀਂ, ਘੱਟੋ ਘੱਟ ਸਾਡੀਆਂ ਸੜਕਾਂ ਤਾਂ ਸਾਨੂੰ ਵਧੀਆ ਕਰਕੇ ਦਿੱਤੀਆਂ ਜਾਣ, ਸੀਵਰੇਜ ਦਾ ਕੀਤਾ ਜਾਵੇ ਪ੍ਰਬੰਧ।